ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਸਫਾਈ ਸੇਵਕ ਯੂਨੀਅਨ ਜ਼ਿੰਦਾਬਾਦ! ਸਫਾਈ ਸੇਵਕ ਯੂਨੀਅਨ ਜ਼ਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੌਜੂਦਾ ਪ੍ਰਸ਼ਾਸਨ ਮੁਰਦਾਬਾਦ! ਮੌਜੂਦਾ ਪ੍ਰਸ਼ਾਸਨ ਮੁਰਦਾਬਾਦ! ਨਗਰ ਕੌਂਸਲ ਪ੍ਰਸ਼ਾਸਨ ਮੁਰਦਾਬਾਦ! ਨਗਰ ਕੌਂਸਲ ਪ੍ਰਸ਼ਾਸਨ ਮੁਰਦਾਬਾਦ! ਸਫਾਈ ਸੇਵਕ ਯੂਨੀਅਨ ਜਿੰਦਾਬਾਦ! ਸਫਾਈ ਸੇਵਕ ਯੂਨੀਅਨ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਅੱਜ ਅਸੀਂ ਪਹੁੰਚੇ ਹਾਂ ਨਗਰ ਕੌਂਸਲ ਕੋਟਕਪੂਰਾ ਵਿਖੇ। ਇੱਥੇ ਕਈ ਦਿਨਾਂ ਤੋਂ ਸਫਾਈ ਕਰਮਚਾਰੀ ਹੜਤਾਲ ਤੇ ਬੈਠੇ ਹਨ। ਇਹਨਾਂ ਦੀਆਂ ਕੁਝ ਹੱਕੀ ਮੰਗਾਂ ਹੈ। ਇਹਨਾਂ ਨੂੰ ਵੇਖਦੇ ਹੋਏ ਸਰਦਾਰ ਬੋਹੜ ਸਿੰਘ ਘਾਰੂ, ਜੋ ਕਿ ਦਲਿਤ ਮਹਾਪੰਚਾਇਤ ਦੇ ਵਾਈਸ ਚੇਅਰਮੈਨ ਹੈ ਤੇ ਕਾਂਗਰਸ ਪਾਰਟੀ ਦੇ ਜਨਰਲ ਸਕੱਤਰ ਵੀ ਹੈ, ਇਹਨਾਂ ਨੇ ਇੱਥੇ ਆ ਕੇ ਭਰੋਸਾ ਦਵਾਇਆ ਕਿ ਅਸੀਂ ਤੁਹਾਡੀਆਂ ਹੱਕੀ ਮੰਗਾਂ ਹੈ ਜੋ ਤੁਹਾਡੇ ਨਾਲ ਖੜ੍ਹੇ ਹਾਂ, ਇਹਨਾਂ ਮੰਗਾਂ ਨੂੰ ਮਨਵਾ ਕੇ ਰਹਾਂਗੇ ਤੇ ਜਿੱਥੇ ਵੀ ਕਿਸੇ ਗਰੀਬ ਨਾਲ ਧੱਕਾ ਹੁੰਦਾ, ਅਸੀਂ ਉਹਨਾਂ ਨਾਲ ਖੜ੍ਹਦੇ ਹਾਂ। ਆਓ ਵੇਖਦੇ ਹਾਂ ਕੋਟਕਪੂਰੇ ਤੋਂ ਡਾਕਟਰ ਜਸਕਰਨ ਸਿੰਘ ਦੀ ਰਿਪੋਰਟ।
ਲਾਗੂ ਕਰਾਇਆ ਹੁੰਦਾ। ਅੱਜ ਸਾਡੀ ਕੰਮ ਹੈ, ਕਿੱਥੇ ਵੀ ਕਿਤੇ ਗਰੀਬ ਨਾਲ ਧੱਕਾ ਹੁੰਦਾ ਜਾਂ ਖੇਤ ਦੇ ਵਿੱਚ ਹੁੰਦਾ ਜਾਂ ਕਿਸੇ ਵੀ ਤਰ੍ਹਾਂ ਦਾ ਮਜ਼ਦੂਰਾਂ ਨਾਲ ਧੱਕਾ ਹੁੰਦਾ, ਸਾਡਾ ਕੰਮ ਹੈ। ਸਾਡੇ ਪੰਜਾਬ ਦੇ ਪ੍ਰਧਾਨ ਕਿਰਨਜੀਤ ਸਿੰਘ ਗਹਿਰੀ ਦਾ ਤੁਸੀਂ ਨਾਂ ਸੁਣਿਆ ਹੋਊਗਾ, ਉਹ ਵੀ ਇੱਥੇ ਤੁਹਾਡੇ ਕੋਲ ਪਹੁੰਚ ਰਿਹਾ। ਇਹ ਜਦੋਂ ਲੜਾਈਆਂ ਲੜਨੀਆਂ ਪੈਂਦੀਆਂ, ਸੰਘਰਸ਼ੀਲ ਹੋਣਾ ਪੈਂਦਾ ਹੈ। ਕਿ ਸਾਡੀ ਬਾਣੀ ਨੇ, ਸਾਡੇ ਰਹਿਬਰਾਂ ਦੇ ਸੰਵਿਧਾਨ ਨੇ ਇਹ ਗੱਲ ਕਹੀ ਹੈ, ਜਿਹਦੀ ਜਵਾਨ ਦੇ ਵਿੱਚ ਫਤਿਹ ਤੇ ਉਹਦੀ ਮੈਦਾਨ ਦੇ ਵਿੱਚ ਫਤਿਹ ਹੈ, ਜਿਹਦੀ ਮੈਦਾਨ ਦੇ ਵਿੱਚ ਫਤਿਹ ਤੇ ਉਹਦੀ ਜਹਾਨ ਦੇ ਵਿੱਚ ਵੀ ਫਤਿਹ ਹੈ। ਤੇ ਮੈਂ ਤੁਹਾਨੂੰ ਸਾਰੇ ਸਾਡੇ ਸਮਾਜ ਦੇ ਕਰਮਚਾਰੀਆਂ ਨੂੰ, ਤੁਹਾਡੇ ਅਗਵਾਈ ਕਰ ਰਹੇ ਪ੍ਰੇਮ ਜੀ, ਤੁਹਾਡੇ ਪ੍ਰਧਾਨ, ਤੁਹਾਡੇ ਰਮੇਸ਼ ਜੀ ਨਾਲ ਮੈਂ ਹੁਣੇ ਗੱਲਬਾਤ ਕਰਕੇ ਆਇਆ, ਸਾਰੀ ਗੱਲ ਦੱਸੀ। ਗੱਲ ਤੁਹਾਡੀ ਮਹੀਨੇ ਮਰੇੜ ਦੀ ਹੈ ਵੀ ਕਹਿਣ ਦਾ ਭਾਵ ਵੀ ਅਸੀਂ ਲੜੀਵਾਰ ਲੜੀ ਕੰਮ ਕਰ ਰਹੇ ਹਾਂ ਵੀ ਸਾਡੇ ਸਮਾਜ ਦੇ ਸਾਡੇ ਉਹਨਾਂ ਲੋਕਾਂ ਨੂੰ ਮੌਕਾ ਮਿਲਣਾ ਚਾਹੀਦਾ ਜਿਨ੍ਹਾਂ ਨੇ ਉਹਨਾਂ ਟਾਈਮਾਂ ਦੇ ਵਿੱਚ ਕੰਮ ਕੀਤਾ ਜਿੱਥੇ ਸਾਡੇ ਲੋਕ ਸਾਡੇ ਤੋਂ ਬਹੁਤ ਜ਼ਿਆਦਾ ਜਨਰਲ ਕੈਟਾਗਰੀ ਸਾਡੇ ਤੋਂ ਵੱਡੀ ਤਰ੍ਹਾਂ ਨਫ਼ਰਤ ਕਰਦੀ ਸੀ। ਅੱਜ ਅਸੀਂ ਸਮਾਜ ਦੇ ਨਾਲ ਮਿਲ ਘੁਲ ਕੇ, ਸਾਡੇ ਸੰਵਿਧਾਨ ਨੇ ਸਾਨੂੰ ਮਿਲਾਤਾ, ਪਰ ਉਹਨਾਂ ਦੇ ਦਿਲਾਂ ਦੇ ਵਿੱਚ ਕੋਹੜ ਓਨਾ ਹੀ ਹੈ, ਦਿਲਾਂ 'ਚੋਂ ਕੋਹੜ ਨਹੀਂ ਜਾਂਦਾਗਾ। ਭਾਵੇਂ ਦੀ ਤੁਹਾਨੂੰ ਉਹਨਾਂ ਨੇ ਜੱਫੀ 'ਚ ਪਾ ਕੇ ਸਤਿ ਸ੍ਰੀ ਅਕਾਲ ਕਹਿਤੀ, ਤੁਹਾਡੇ ਤੋਂ ਮਤਲਬ ਲੈਣ ਦੀ ਵਾਰੀ ਜਾਂ ਪ੍ਰੇਮ ਪ੍ਰਧਾਨ ਜੀ ਅਸੀਂ ਤਾਂ ਤੇਰੇ ਹੀ ਆ, ਤੂੰ ਸਾਨੂੰ ਦੱਸ ਦੇ ਤੇ ਪ੍ਰੇਮ ਪ੍ਰਧਾਨ ਜੀ ਕੋਲੇ ਵੋਟਾਂ ਹੈਗੀਆਂ 200-400। ਉਹ ਇੰਨੇ ਇਸ ਕਰਕੇ ਸਾਨੂੰ ਜੱਫੀ 'ਚ ਲੈਂਦੇ ਆ, ਮਤਲਬ ਦੇ ਆ ਕੇ ਆਪਦੇ ਤੇ ਕਿਤੇ ਨਾ ਕਿਤੇ ਸਾਨੂੰ ਵਰਤਣ ਵਾਸਤੇ। ਪਰ ਜਿਹੜੀਆਂ ਸਾਡੇ ਵਿੱਚ ਉਹਨਾਂ ਦੇ ਪ੍ਰਤੀ ਸਾਡੇ ਜਿਵੇਂ ਅਸੀਂ ਸ਼ਡਿਊਲ ਕਾਸਟ ਹੈ, ਸਾਨੂੰ ਛੋਟੀ ਜਾਤ ਦੇ ਕਹਿ ਦਿੰਦੇ ਆ, ਅਸੀਂ ਵੀ ਆਪਣੇ ਆਪ ਨੂੰ ਛੋਟੀ ਜਾਤ ਦੇ ਕਹਿ ਦਿੰਦੇ ਆ, ਪਰ ਮੇਰੇ ਵੀਰੋ ਸਾਡੀ ਜਾਤ ਨਹੀਂ ਛੋਟੀ। ਅਸੀਂ ਆਪਣੇ ਆਪ ਨੂੰ ਸਮਝਦੇ ਹਾਂ ਅਸੀਂ ਛੋਟੇ ਹਾਂ। ਸਾਨੂੰ ਸੰਵਿਧਾਨ ਦੇ ਵਿੱਚ ਬਾਬਾ ਸਾਹਿਬ ਨੇ ਬਰਾਬਰੀ ਦਿੱਤੀ ਹੈ ਤੇ ਸਾਨੂੰ ਗੁਰੂ ਗ੍ਰੰਥ ਦੀ ਬਾਣੀ ਦੇ ਵਿੱਚ ਗਲ ਨਾਲ ਲਾ ਕੇ, ਦਸਵੇਂ ਪਾਤਸ਼ਾਹ ਨੇ ਗਲ ਨਾਲ ਲਾ ਕੇ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਸਾਨੂੰ ਮਜ਼੍ਹਬੀ ਸਿੱਖਾਂ ਨੂੰ ਗਲ ਨਾਲ ਲਾ ਕੇ, ਤੇ ਉਹਨੇ ਗੁਰੂ ਦੀ ਬਾਣੀ ਦੇ ਵਿੱਚ ਸ਼ਬਦ ਲਿਖਿਆ, ਮੈਂ ਹੂੰ ਮਜ਼੍ਹਬੀ ਇਹ ਮਜ਼ਹਬ ਹਮਾਰਾ। ਉਹਨੇ ਲਿਖਿਆ ਗੁਰੂ ਦੀ ਬਾਣੀ ਦੇ ਵਿੱਚ, ਮੈਂ ਹੂੰ ਮਜ਼੍ਹਬੀ ਇਹ ਮਜ਼ਹਬ ਹਮਾਰਾ, ਹਿੰਦੂ ਤੁਰਕ ਦੋਨੋਂ ਹੀ ਯਾਰਾ। ਕਹਿੰਦਾ ਇਹੀ ਮੇਰੀ ਕੌਮ ਦੇ ਸਿੱਖ ਹੈ, ਇਹਨਾਂ ਨੂੰ ਹੀ ਮਾਨ ਸਤਿਕਾਰ ਦੇਊਂਗਾ, ਇਹਨਾਂ ਨੂੰ ਹੀ ਗਲ ਨਾਲ ਲਾਇਆ ਸੀ। ਤੇ ਅੱਜ ਸੰਵਿਧਾਨ ਤੁਹਾਡੇ ਉਸ ਗੁਰੂ ਗ੍ਰੰਥ ਦੀ ਬਾਣੀ ਦੇ ਤਹਿਤ ਬਣਿਆ। ਪਰ ਅਸੀਂ ਜਦੋਂ ਸਮਾਜ ਦੇ ਲੋਕ, ਅਸੀਂ ਉਹਨਾਂ ਲੋਕਾਂ ਦੇ ਮਗਰ ਲੱਗ ਜਾਂਦੇ ਆ, ਘੜੰਮ ਚੌਧਰੀਆਂ ਦੇ ਮਗਰ ਲੱਗ ਜਾਂਦੇ ਆ, ਸਾਡੇ ਸਮਾਜ ਨੂੰ ਕਿਵੇਂ ਖਿਲਾਰਦੇ ਆ। ਮੈਂ ਇੱਕ ਤੁਹਾਨੂੰ ਗੱਲ ਦੱਸਦਾ ਮੇਰੇ ਵੀਰੋ, ਮੇਰਾ ਬਹੁਤ ਵੱਡਾ, ਮੇਰੀ ਹੁਣ 62-63 ਸਾਲ ਦੀ ਉਮਰ ਹੈ, ਸਾਡੇ ਗੁਰਦੀਪ ਸਿੰਘ ਰਮਾਣਾ ਜੀ ਹੈ, ਸਾਡੇ ਸਰਦਾਰ ਕਿਰਨਜੀਤ ਸਿੰਘ ਜੀ ਗਹਿਰੀ, ਬਹੁਤ ਲੰਮੇ ਸਮੇਂ ਤੋਂ ਅਸੀਂ ਲੜਾਈ ਰਹੇ ਹਾਂ ਸਾਡੀਆਂ ਬੱਚੀਆਂ ਦੀਆਂ, ਸਾਡੀਆਂ ਧੀਆਂ ਭੈਣਾਂ ਦੀਆਂ ਕਿਵੇਂ ਇੱਜ਼ਤ ਪੱਤਾ ਹੁੰਦੀਆਂ, ਕਿਵੇਂ ਸਾਡੇ ਨਾਲ ਲੋਕ ਧੱਕਾ ਧੋੜੀ ਕਰਦੇ ਤੇ ਅਸੀਂ ਉਹਨਾਂ ਨੂੰ ਇਨਸਾਫ ਦਿਵਾਉਣ ਦੀ ਖਾਤਰ ਸਾਡਾ ਦਿਨ ਪਰ ਰਾਤ ਅਸੀਂ ਮਿਹਨਤ ਕਰ ਰਹੇ ਹਾਂ। ਅੱਜ ਤੁਹਾਡਾ ਹਜੂਮ ਦੇਖਿਆ, ਪਰਸੋਂ ਵੀ ਮੈਂ 8 ਤਰੀਕ ਨੂੰ ਤੁਸੀਂ ਮੰਗ ਪੱਤਰ ਦਿੱਤਾ ਸੀ, ਸ਼ਾਇਦ ਉਦੋਂ ਵੀ ਮੈਂ ਗਿਆ ਸੀ, ਉੱਥੇ ਤੁਸੀਂ ਮੰਗ ਪੱਤਰ ਦੇ ਕੇ ਆ ਗਏ ਸੀ। ਦਰਦ ਹੈ ਸਾਡੇ ਦਿਲ ਦੇ ਵਿੱਚ ਯਾਰ ਵੀ ਇੱਕ ਪਾਸੇ ਕਹਿੰਦੇ ਵੀ ਭਾਰਤ ਆਜ਼ਾਦ ਹੋ ਗਿਆ, ਅਸੀਂ ਆਜ਼ਾਦ ਹੈ, ਪਰ ਕੌਮ ਦੇ ਤੌਰ ਤੇ, ਜਾਤੀ ਤੌਰ ਤੇ ਅਸੀਂ ਅੱਜ ਵੀ ਗੁਲਾਮ ਹੈ। ਜਾਤੀ ਤੌਰ ਤੇ ਅੱਜ ਵੀ ਅਸੀਂ ਗੁਲਾਮ ਹੈ। ਕਿਉਂ? ਅਸੀਂ ਉਹਨਾਂ ਲੋਕਾਂ ਦੀ ਗੁਲਾਮੀ ਨਹੀਂ ਛੱਡੀ। ਤੇ ਬਾਬਾ ਸਾਹਿਬ ਨੇ ਕਿਹਾ ਸੀ ਜੇ ਸੰਵਿਧਾਨ ਤੁਸੀਂ ਉਹਨਾਂ ਹੱਥਾਂ ਦੇ ਵਿੱਚ ਫੜਾਤਾ ਨਾ, ਜਿਹੜਾ ਮੇਰਾ ਲਿਖਿਆ ਹੋਇਆ ਸੰਵਿਧਾਨ ਹੈ, ਜੇ ਉਹਨਾਂ ਚੋਰ ਉਚੱਕਿਆਂ ਦੇ ਹੱਥ ਦੇ ਵਿੱਚ ਤੁਸੀਂ ਵੋਟਾਂ ਪਾ ਪਾ ਚੋਰ ਉਚੱਕਿਆਂ ਨੂੰ ਮੰਤਰੀ ਸੰਤਰੀ ਬੁਲਾ ਕੇ ਕੁਰਸੀ ਦੇਤੀ, ਤੇ ਇਸ ਸੰਵਿਧਾਨ ਨੇ ਤੁਹਾਡਾ ਇੰਨਾ ਨੁਕਸਾਨ ਕਰਨਾ, ਤੁਹਾਨੂੰ ਕੌਡੀਆਂ ਤੋਂ ਖੋਟੇ ਵੀ ਕਰ ਦੇਣਾ ਹੈ। ਪਰ ਤੁਸੀਂ ਲੋਕੋ, ਸਾਡੇ ਸਮਾਜ ਦੇ ਲੋਕਾਂ ਨੇ, ਮੈਂ ਪਿੰਡਾਂ ਦੇ ਵਿੱਚ ਵੀ ਜਾਂਦਾ, ਸਾਡੇ ਪੰਜਾਬ ਦੇ 12,000 ਤੋਂ ਵੱਧ ਪਿੰਡ ਹੈ, ਦੋ ਦੋ ਵਾਰੀ ਪਿੰਡਾਂ ਦੇ ਵਿੱਚ ਜਾ ਆਇਆ ਮੈਂ ਸਾਡੇ ਸਮਾਜ ਦੀ ਲੜਾਈ ਖਾਤਰ, ਲੜਾਈ ਖਾਤਰ। ਪਰ ਅਸੀਂ ਕਿਸੇ ਆਪਦੇ ਲੀਡਰ ਦੀ ਕਿਤੇ ਨਾ ਹੀ ਗੱਲ ਸੁਣੀ ਹੈ ਤੇ ਮੈਨੂੰ ਲੱਗਦਾ ਅੱਗੇ ਸਾਡੇ ਹੋ ਸਕਦੇ ਸਾਡੇ ਹੋਣ ਵਾਲੇ ਬੱਚੇ ਫੇਲ ਹੋ ਜਾਣ। ਅਸੀਂ ਜਦੋਂ ਸਾਡੇ 'ਚ ਕੋਈ ਘੜੰਮ ਚੌਧਰੀ ਆਏ, ਚੰਗੀਆਂ ਗੱਡੀਆਂ ਲੈ ਕੇ, ਚਾਰ ਉਹਦੇ ਨਾਲ ਗਨਮੈਨ ਹੋਣ, ਫਿਰ ਜੇ ਤੁਸੀਂ ਆਹ ਧਰਨੇ ਤੇ ਬੈਠੇ ਆ ਨਾ ਅੱਜ, ਜੇ ਤੁਹਾਨੂੰ ਉਹਨੇ ਆਵਾਜ਼ ਮਾਰ ਲਈ, ਮੇਰਾ ਭਾਸ਼ਣ ਛੱਡ ਕੇ ਉੱਥੇ ਜਾ ਵੜਨਾ ਹੈ, ਵੇਖਣਾ ਨਹੀਂ ਵੀ ਸਾਡੇ ਕੌਣ ਆਇਆ। ਮੇਰੇ ਵੀਰੋ, ਭਾਰਤ ਸਰਕਾਰ 'ਚ ਮੈਂਬਰ ਵੀ ਮੈਂ 5 ਸਾਲ ਰਿਹਾ, ਮੈਂ FCI ਦੇ ਵਿੱਚ ਕੰਮ ਕੀਤਾ ਹੈ, ਮਜ਼ਦੂਰਾਂ ਨੂੰ, ਆਪਦੇ ਬੰਦਿਆਂ ਨੂੰ ਕਾਰਡ, ਰਾਸ਼ਨ ਕਾਰਡ, ਡੀਪੂ ਵੀ ਦਵਾਏ। ਇਸ ਕਰਕੇ ਸਮਾਜ ਦੀ ਲੜਾਈ ਆਪਾਂ ਤਾਂ ਹੀ ਲੜ ਸਕਦੇ ਹਾਂ, ਅਸੀਂ ਸਮਾਜ ਇਕੱਠਾ ਹੋਈਏ ਤਾਂ।
ਸਾਡੇ 'ਚ ਜਾਤੀ ਵਿਤਕਰੇ ਨਹੀਂ ਜਾਂਦੇ। ਅਸੀਂ ਵੀ ਕਿਤੇ ਨਾ ਕਿਤੇ ਮਤਭੇਦ ਕਰ ਦਿੰਦੇ ਹਾਂ, ਨਹੀਂ ਯਾਰ, ਅਸੀਂ ਵਾਲਮੀਕੀ ਸਿੱਖ ਹੈ, ਇਹ ਮਜ਼੍ਹਬੀ ਸਿੱਖ ਹੈ, ਕੀ ਫਰਕ ਹੈ ਵੀ ਦੱਸੋ? ਸਾਡੇ 'ਚ ਵੀ ਮਤਭੇਦ ਹੈਗੇ ਆ। ਇਹ ਮਤਭੇਦ ਉਹਨਾਂ ਲੋਕਾਂ ਨੇ ਪਾਇਆ ਵੀ ਇਹ ਇਕੱਠੇ ਹੋ ਕੇ ਬਹਿ ਨਾ ਸਕਣ, ਉਹਨਾਂ ਲੋਕਾਂ ਨੇ ਪਾਏ ਆ, ਠੀਕ ਹੈ ਨਾ? ਇਹ ਗੱਲਾਂ ਤੇ ਮੇਰੇ ਵੀਰੋ ਅਸੀਂ ਧਿਆਨ ਰੱਖ ਕੇ, ਇੱਕ ਸਾਡੇ ਕੋਲ ਆ ਨੋਟੀਫਿਕੇਸ਼ਨ ਦੀ ਕਾਪੀ ਲੈ ਕੇ ਆਇਆ ਮੈਂ, ਜਿਹੜੇ ਤੁਸੀਂ ਮਿਨੀਮਮ ਰੇਟਾਂ ਦੀ ਗੱਲ ਕਰਦੇ ਆ ਵੀ ਸਾਨੂੰ ਮਿਨੀਮਮ ਰੇਟ ਮਿਲਣਾ ਚਾਹੀਦਾ। ਇਹ ਨਾ ਸਾਡੇ ਜਿਹੜੇ ਪੁਰਖ ਪਹਿਲਾਂ ਕੰਮ ਕਰਦੇ ਰਹੇ ਸੀ, ਅਸੀਂ ਜੱਦੀ ਪੁਰਖੀ ਕੰਮ ਕਰ ਰਹੇ ਹਾਂ, ਉਹਨਾਂ ਟਾਈਮਾਂ 'ਚ ਕੰਮ ਕਰਦੇ ਹਾਂ ਜਦੋਂ ਸਾਨੂੰ ਕੋਈ ਪੁੱਛਦਾ ਨਹੀਂ ਸੀ। ਅੱਜ ਸਾਡੀ ਕੋਈ ਪੁੱਛ ਪੜਤਾਲ ਹੋਈ ਹੈ, ਲਾਗੂ ਕਰਾਇਆ ਹੁੰਦਾ ਤੇ ਅੱਜ ਸਾਡੀ 24,000 ਰੁਪਈਆ ਭਾਵੇਂ ਦੀ ਕੋਈ ਔਰਤ ਕਿਸੇ ਦੇ ਘਰੇ ਝਾੜੂ ਪੋਚੇ ਦਾ ਹੀ ਕੰਮ ਕਰ ਰਹੀ ਹੈ, ਦਵਾਉਣਾ ਜ਼ਰੂਰੀ ਹੈ।
ਤੁਹਾਡਾ ਨਾਂ ਕੀ ਹੈ?
ਮੇਰਾ ਨਾਂ ਚਮਨ ਲਾਲ ਭੋਲੀ ਹੈ ਜੀ। ਮੈਂ ਸਫਾਈ ਸੇਵਕ ਯੂਨੀਅਨ ਮੀਤ ਪ੍ਰਧਾਨ ਇੱਥੋਂ ਦਾ, ਸਫਾਈ ਪੰਜਾਬ ਦਾ ਸੈਕਟਰੀ ਹਾਂ ਜੀ।
ਅੱਜ ਇਹ ਜਿਹੜਾ ਇੱਥੇ ਧਰਨਾ ਲੱਗਿਆ ਹੋਇਆ ਹੈ ਮਿਊਨਿਸਪਲ ਕਮੇਟੀ ਕੋਟਕਪੂਰਾ ਵਿਖੇ, ਇਹਦਾ ਕੀ ਕਾਰਨ ਹੈ?
ਕਾਰਨ ਆਹੀ ਹੈ, ਅਸੀਂ 2020 ਦੇ ਵਿੱਚ 55 ਦਿਨ ਹੜਤਾਲ ਕੀਤੀ ਸਰਕਾਰ ਨਾਲ ਵੀ ਸਾਡੇ ਕਰਮਚਾਰੀ ਪੰਜਾਬ ਦੇ ਸਫਾਈ ਸੇਵਕ ਬਹੁਤ ਘੱਟ ਹੈ, ਉਹਨਾਂ ਦੀ ਭਰਤੀ ਕੀਤੀ ਜਾਵੇ। ਅਸੀਂ ਭਰਤੀ ਕੀਤੀ ਵੀ ਪੱਕੇ ਭਰਤੀ ਪੱਕੀ ਕੀਤੀ। ਉਹਨੇ ਹੜਤਾਲ ਨੂੰ ਵੇਖ ਕੇ ਉਹਨਾਂ ਨੇ ਮੀਟਿੰਗ ਕੀਤੀ 18 ਤਰੀਕ ਨੂੰ, 18 ਤਰੀਕ 2021 ਨੂੰ, ਵੀ ਜਿਹੜੇ ਕਰਮਚਾਰੀ ਹੈ ਕੰਟਰੈਕਟ ਬੇਸ ਤੇ ਅਸੀਂ ਰੱਖਾਂਗੇ, ਜਿਹੜੇ ਪਹਿਲਾਂ ਠੇਕੇਦਾਰੀ ਸਿਸਟਮ ਤੇ ਲੱਗੇ ਹੋਏ ਆ ਜਾਂ ਕੰਟਰੈਕਟ ਬੇਸ ਤੇ ਲੱਗੇ ਹੋਏ ਆ, ਉਹਨੂੰ ਆਊਟਸੋਰਸ ਕਰ ਦੇਣਾ, ਜਾਣੀ ਕੰਟਰੈਕਟ ਬੇਸ ਕਰ ਦੇਣਾ। ਇਸ ਕਰਕੇ ਅਸੀਂ ਹੜਤਾਲ ਕਰਕੇ ਅਸੀਂ ਮੰਗਾਂ ਮਨਵਾਈਆਂ। ਫਿਰ ਉਸ ਤੋਂ ਬਾਅਦ ਉਹਨਾਂ ਨੋਟੀਫਿਕੇਸ਼ਨ ਕਰਤਾ ਪੰਜਾਬ ਸਰਕਾਰ ਨੇ ਵੀ ਇਹਨਾਂ ਦੇ ਬੰਦੇ ਰੱਖੇ ਜਾਣ। ਫਿਰ 12 ਦਿਨ ਹੜਤਾਲ ਕਰਕੇ ਅਸੀਂ ਪ੍ਰੋਸੈਸ ਸ਼ੁਰੂ ਕਰਾਇਆ ਨਗਰ ਕੌਂਸਲ ਵਿੱਚੋਂ ਵੀ ਇਹ ਕੰਟਰੈਕਟ ਬੇਸ ਤੇ ਬੰਦੇ ਭਰਤੀ ਕੀਤੀ ਜਾਣ। 200 ਭਰਤੀਆਂ ਦੀ ਅਸੀਂ ਮਨਜ਼ੂਰੀ ਮਿਲੀ ਹੋਈ ਹੈ, 200 ਭਰਤੀਆਂ ਦੀ ਮਨਜ਼ੂਰੀ ਮਿਲੀ ਹੈ ਕੰਟਰੈਕਟ ਬੇਸ ਤੇ। ਪਰ ਇਹਨਾਂ ਨੇ ਬਹੁਤ ਦੇਰੀ ਕਰਤੀ, ਅੱਜ 3 ਸਾਲ ਹੋ ਗਏ ਸਾਰੇ ਲੜਦੇ ਨੂੰ ਵੀ ਹਜੇ ਤੱਕ ਇਹਨਾਂ ਦੇ ਕੋਈ ਕਾਰਵਾਈ ਨਹੀਂ ਹੋਈ ਸਾਡੀ ਇਹ ਕੰਟਰੈਕਟ ਭਰਤੀ ਤੇ। ਅੱਜ ਇਹਨਾਂ ਨੇ ਪ੍ਰੋਸੈਸ ਸ਼ੁਰੂ ਕਰਤਾ। ਹੁਣ ਕਹਿੰਦੇ ਆ ਜਿਹੜੇ ਅਸੀਂ ਬੰਦੇ ਰੱਖਣੇ ਆ, ਰੋਸਟਰ ਦੇ ਹਿਸਾਬ ਨਾਲ ਹੀ ਰੱਖਣਾ। ਉਹ ਰੋਸਟਰ ਦੇ ਹਿਸਾਬ ਨਾਲ ਕਹਿੰਦਾ ਤੁਹਾਡੇ ਬੰਦੇ ਨਹੀਂ ਆ ਸਕਦੇ ਜੀ। ਸਾਨੂੰ ਕਹਿੰਦਾ ਅਸੀਂ ਹੋਰ ਹੀ ਹੋਰ ਜਾਤੀ ਦੇ ਬੰਦੇ ਰੱਖੀ ਜਾਂਦੇ ਆ, ਕੋਈ ਜਨਰਲ ਹੋਵੇ, ਕੋਈ ਕੈਟਾਗਰੀ ਆ ਸਾਰੇ। ਇਸ ਕਰਕੇ ਰੋਸ ਪ੍ਰਗਟ ਕੀਤਾ। ਅਸੀਂ ਰੋਸ ਵੱਧ ਤੋਂ ਵੱਧ ਸਾਡੇ ਇੱਥੇ ਬੰਦੇ ਇੱਥੇ ਭਰਤੀ ਕੀਤੀ ਜਾਣ ਵਾਲਮੀਕ ਸਮਾਜ ਦੇ, ਜਿਹੜੀ ਕੰਟਰੈਕਟ ਬੇਸ ਵਾਲੀ ਭਰਤੀ ਦੇ ਵਿੱਚ। ਇਸ ਕਰਕੇ ਧਰਨੇ ਤੇ ਸਾਡੀ ਮੰਗ ਨਹੀਂ ਲਈ। ਕਹਿੰਦੇ ਅਸੀਂ ਤਾਂ ਜਿਹੜੀ ਸਰਕਾਰ ਨੇ ਨੀਤੀ ਬਣਾਈ ਹੈ ਉਹਦੇ ਹਿਸਾਬ ਨਾਲ। ਮੈਂ ਕਿਹਾ ਸਰਕਾਰ ਨੇ ਤਾਂ ਕੋਈ ਨੋਟੀਫਿਕੇਸ਼ਨ ਨਹੀਂ ਕੀਤਾ, ਲਿਖਿਆ ਨਹੀਂ ਉਹ 'ਚ ਵੀ ਉਹ ਰੋਸਟਰ ਦੇ ਹਿਸਾਬ ਭਰਤੀ ਕੀਤੀ ਜਾਵੇ, ਪਰ ਇਹਨਾਂ ਆਪਣੀ ਮਰਜ਼ੀ ਨਾਲ ਬੰਦੇ ਰੱਖੀ ਜਾਂਦੇ, ਕੋਈ ਸਿਫਾਰਸ਼ੀ ਆਈ ਜਾਂਦਾ, ਕੋਈ ਪੈਸੇ ਵਾਲਾ ਆਈ ਜਾਂਦਾ। ਇਸ ਕਰਕੇ ਅਸੀਂ ਧਰਨਾ ਮਾਰਿਆ।
ਇਹ ਧਰਨਾ ਕਿੰਨਾ ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।